ਦੇਵਾਂਗੀ ਸਰੂਰ ਤੈਨੂੰ ਮੈਨੂੰ ਚਾਹੁਣ ਵਾਲਿਆ, ਪਾਣੀ ਨਾ ਸਮਝ ਮੈਨੂੰ ਪੈਗ ਲਾਉਣ ਵਾਲਿਆ।
ਵਾਹ, ਬਹੁਤ ਖੂਬਸੂਰਤ ਜੀ।
ਨਾ ਮੈਂ ਦੁੱਧ ਨਾ ਮੈਂ ਲੱਸੀ, ਪੂਰੇ ਖਰਚੇ ਤੂੰ ਅੱਸੀ।
ਵਾਹ।
ਹੂੰ
ਨਾ ਮੈਂ ਦੁੱਧ ਨਾ ਮੈਂ ਲੱਸੀ, ਪੂਰੇ ਖਰਚੇ ਤੂੰ ਅੱਸੀ।
ਹੂੰ
ਤੈਨੂੰ ਤਿੰਨ ਪਾ ਮਿਲੀ ਮੈਂ ਲਾਲ ਰੰਗੀ, ਪੀਣ ਦਾ ਤੂੰ ਵੱਲ ਸਿੱਖ ਲੈ।
ਵਾਹ।
ਹੂੰ।
ਮੈਨੂੰ ਆਖੀਂ ਨਾ ਸਵੇਰੇ ਉੱਠ ਮੰਦੀ, ਹੋ ਪੀਣ ਦਾ ਤੂੰ ਵੱਲ ਸਿੱਖ ਲੈ।
ਹੂੰ
ਡੱਟ ਪੱਟੀ ਫੇਰ ਪਹਿਲਾਂ ਰਿੰਨ ਲਈਂ ਕਬਾਬ ਤੂੰ, ਬਸ ਕਰ ਦੇਈਂ ਦੋ ਜਾਂ ਤਿੰਨ ਪੈਗਾਂ ਬਾਅਦ ਤੂੰ।
ਵਾਹ।
ਹੂੰ
ਡੱਟ ਪੱਟੀ ਫੇਰ ਪਹਿਲਾਂ ਰਿੰਨ ਲਈਂ ਕਬਾਬ ਤੂੰ, ਬਸ ਕਰ ਦੇਈਂ ਦੋ ਜਾਂ ਤਿੰਨ ਪੈਗਾਂ ਬਾਅਦ
ਵਾਹ
ਹੂੰ।
ਤੂੰ। ਹੋ ਲਾ ਕੇ ਸ਼ਰਤਾਂ ਜੋ ਪੀਂਦੇ ਉਹ ਥੋੜਾ ਚਿਰ ਜੀਂਦੇ।
ਵਾਹ।
ਲਾ ਕੇ ਸ਼ਰਤਾਂ ਜੋ ਪੀਂਦੇ ਉਹ ਥੋੜਾ ਚਿਰ ਜੀਂਦੇ। ਸੁੱਕੀ ਪੀਣ ਜੋ ਬਣਾਵਾਂ ਵਾਂਗੂ ਕੰਘੀ, ਪੀਣ ਦਾ ਤੂੰ ਵੱਲ ਸਿੱਖ ਲੈ।
ਵਾਹ।
ਵਾਹ ਵਾਹ,
ਮੈਨੂੰ ਆਖੀਂ ਨਾ ਸਵੇਰੇ ਉੱਠ ਮੰਦੀ, ਹੋ ਪੀਣ ਦਾ ਤੂੰ ਵੱਲ ਸਿੱਖ ਲੈ।
ਬਹੁਤ ਖੂਬਸੂਰਤ।
ਗੂੜ੍ਹੀਆਂ ਪ੍ਰੀਤਾਂ ਜਿਨ੍ਹਾਂ ਮੇਰੇ ਨਾਲ ਪਾਈਆਂ ਨੇ, ਗੂੜ੍ਹੀਆਂ ਪ੍ਰੀਤਾਂ ਜਿਨ੍ਹਾਂ ਮੇਰੇ ਨਾਲ ਪਾਈਆਂ ਨੇ, ਮਿੱਟੀ 'ਚ ਰਿਆਸਤਾਂ ਮੈਂ
ਹਾਂ,
ਹੂੰ।
ਉਹਨਾਂ ਦੀ ਮਿਲਾਈਆਂ ਨੇ। ਹੋ ਮੈਂ ਵਕਾ ਦਿਆਂ ਜ਼ਮੀਨਾਂ ਤੇ ਬਣਾ ਦਿਆਂ ਕਮੀਨਾਂ, ਮੈਂ ਵਕਾ ਦਿਆਂ ਜ਼ਮੀਨਾਂ ਤੇ ਬਣਾ ਦਿਆਂ ਕਮੀਨਾਂ।
ਹੂੰ।
ਤੇਲੀ ਮਿਲੇ ਨਾ ਉਧਾਰ ਕਿਤੋਂ
ਮੰਗੀ।
ਵਾਹ।
ਮੰਗੀ, ਪੀਣ ਦਾ ਤੂੰ ਵੱਲ ਸਿੱਖ ਲੈ। ਮੈਨੂੰ ਆਖੀਂ ਨਾ ਸਵੇਰੇ ਉੱਠ ਮੰਦੀ, ਉਹ ਪੀਣ ਦਾ ਤੂੰ ਵੱਲ ਸਿੱਖ ਲੈ।
ਵਾਹ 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 ਵਾਹ।
ਖੁਸ਼ੀ ਗਮੀ ਦੁੱਖਾਂ 'ਚ ਸਹਾਰਾ ਮੈਥੋਂ ਲੈਂਦੇ ਜੋ, ਵਾਂਗੂ ਪੀ ਦਵਾਈ ਉਹ ਨਜ਼ਾਰਾ ਮੈਥੋਂ ਲੈਂਦੇ ਓ।
ਹੂੰ ਹੂੰ
ਖੁਸ਼ੀ ਗਮੀ ਦੁੱਖਾਂ 'ਚ ਸਹਾਰਾ ਮੈਥੋਂ ਲੈਂਦੇ ਜੋ, ਵਾਂਗੂ ਪੀ ਦਵਾਈ ਦੇ ਨਜ਼ਾਰਾ ਮੈਥੋਂ ਲੈਂਦੇ ਓ। ਦੁੱਖਾਂ ਗਮਾਂ ਨੂੰ ਮਟਾਵਾਂ, ਰੁੱਸੇ ਯਾਰਾਂ ਨੂੰ ਮਨਾਵਾਂ।
ਹੂੰ।
ਦੁੱਖਾਂ ਗਮਾਂ ਨੂੰ ਮਟਾਵਾਂ, ਰੁੱਸੇ ਯਾਰਾਂ ਨੂੰ ਮਨਾਵਾਂ। ਮੈਨੂੰ ਪੀ ਕੇ ਕਿਹੜਾ ਲੈ ਗਿਆ ਏ ਝੰਡੀ, ਉਹ ਪੀਣ ਦਾ ਤੂੰ ਵੱਲ ਸਿੱਖ ਲੈ।
ਗੁੱਡ।
ਮੈਨੂੰ ਆਖੀਂ ਨਾ ਸਵੇਰੇ ਉੱਠ ਮੰਦੀ, ਉਹ ਪੀਣ ਦਾ ਤੂੰ ਵੱਲ ਸਿੱਖ ਲੈ।
ਵਾਹ।
ਆਖਰੀ ਲਾਈਨ ਦੇਖਿਓ ਜਿਹੜਾ ਕੀ ਹੈ।
ਮਾਸ਼ਾਅੱਲਾ।
ਉਹ ਪੜ੍ਹੇ ਲਿਖੇ ਅਨਪੜ੍ਹੋ, ਕਰੋ ਕੁਝ ਹੋਸ਼ ਵੇ।
ਹੁਣ ਪੀਣ ਨਾ ਦਵੀਂ ਇਹਨਾਂ ਨੂੰ।
ਪੜ੍ਹੋ ਲਿਖੇ ਅਨਪੜ੍ਹੋ, ਕਰੋ ਕੁਝ ਹੋਸ਼ ਵੇ।
ਗੁੱਡ।
ਕਾਹਨੂੰ ਮੇਰੇ ਪਿਆਰ ਵਿੱਚ ਹੋਏ ਮਦਹੋਸ਼ ਵੇ। ਲਿਖ ਠੇਕੇ ਉੱਤੇ ਲਾਇਆ, ਬੋਤਲ ਤੇ ਚਿਪਕਾਇਆ। ਲਿਖ ਠੇਕੇ ਉੱਤੇ ਲਾਇਆ, ਬੋਤਲ ਤੇ ਚਿਪਕਾਇਆ। ਬਹੁਤੀ ਪੀਣੀ ਨਾ ਸਿਹਤ ਲਈ ਚੰਗੀ, ਪੀਣ ਦਾ ਤੂੰ ਵੱਲ ਸਿੱਖ ਲੈ।
ਵਾਹ। ਵੱਲ ਸਿੱਖ ਲੈ।
ਵਾਹ।
ਮੈਨੂੰ ਆਖੀਂ ਨਾ ਸਵੇਰੇ ਉੱਠ ਮੰਦੀ, ਉਹ ਪੀਣ ਦਾ ਤੂੰ ਵੱਲ ਸਿੱਖ ਲੈ।
ਵਾਹ।
ਬਹੁਤ ਖੂਬ।
ਮਾਸ਼ਾਅੱਲਾ।